ਕੋਈ ਸਵਾਗਤਯੋਗ ਕਦਮ ਸਰਕਾਰ ਦਾ, ਪੰਚਾਇਤੀ ਚੋਣਾਂ ਵੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਦੇਸ਼ ਦੀ ਤਰੱਕੀ ਦਾ ਆਧਾਰ ਹੀ ਪੇਂਡੂ ਇਲਾਕੇ ਨੇ। ਔਰ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਪਿੰਡਾਂ ਦਾ ਵਿਕਾਸ ਹੀ ਦੇਸ਼ ਦਾ ਵਿਕਾਸ ਹੈ, ਔਰ ਪਿੰਡਾਂ 'ਤੇ ਆਧਾਰਿਤ ਸਾਡੀ ਆਰਥਿਕਤਾ ਵੀ ਹੈ ਅਤੇ ਪਿੰਡਾਂ 'ਤੇ ਆਧਾਰਿਤ ਹੀ ਸਾਡਾ ਵਿਕਾਸ ਵੀ ਜ਼ਿਆਦਾ। ਸੜਕਾਂ ਅੱਛੀਆਂ ਬਣਨਗੀਆਂ, ਡਿਵੈਲਪਮੈਂਟ ਅੱਛੀ ਹੋਏਗੀ, ਲੋਕਾਂ ਨੂੰ ਸੁਵਿਧਾਵਾਂ ਹੋਣਗੀਆਂ, ਤਾਂ ਸ਼ਹਿਰਾਂ 'ਤੇ ਵੀ ਬੋਝ ਘੱਟ ਹੋਏਗਾ। ਇਹ ਬੜੀ ਅੱਛੀ ਗੱਲ ਆ। ਔਰ ਫਿਰ ਬਿਨਾਂ ਸਿੰਬਲ ਤੋਂ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੋਣਾਂ ਹੋਣ, ਆਮ ਸਹਿਮਤੀ ਨਾਲ ਹੋਣ, ਇੱਕ ਤਿਉਹਾਰ ਦੀ ਤਰ੍ਹਾਂ ਅਸੀਂ ਇਹਨੂੰ ਮਨਾਈਏ ਸਾਰੇ ਮਿਲ ਕੇ, ਮੇਰੇ ਖਿਆਲ ਬੜੀ ਅੱਛੀ ਗੱਲ ਆ।
ਸਰ, ਇਹਦੇ 'ਚ ਆਪਣੀ ਪਾਰਟੀ ਵੱਲੋਂ ਕੀ ਸਪੋਰਟ ਰਹੇਗੀ ਸਰ, ਬੀਜੇਪੀ ਵੱਲੋਂ?
ਨਹੀਂ, ਪਾਰਟੀ ਤਾਂ ਇਹੀ ਚਾਹੁੰਦੀ ਹੈ ਜੋ ਮੈਂ ਬੋਲਿਆ।
ਜੀ।
ਪਾਰਟੀ ਤਾਂ, ਸਾਡੀ ਸੋਚ ਤਾਂ ਪਹਿਲਾਂ ਤੋਂ ਹੀ ਹੈਲਦੀ ਸੋਚ ਹੈ ਇਹਦੇ 'ਤੇ, ਔਰ ਮੇਰਾ ਖਿਆਲ ਆ ਸਰਕਾਰ ਵੀ ਉਸ ਦਿਸ਼ਾ ਨੂੰ ਜਾ ਰਹੀ ਹੈ ਔਰ ਸਾਰੇ ਸਮਾਜ ਨੂੰ ਵੀ ਜਾਣਾ ਚਾਹੀਦਾ। ਆਪਸ 'ਚ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ।
ਤੇ ਸਰ, ਇੱਕ ਅ, ਕੰਗਣਾ ਰਨੌਤ ਦਾ ਇੱਕ ਬਿਆਨ ਸੀਗਾ ਅ, ਕਿਸਾਨਾਂ ਨੂੰ ਲੈ ਕੇ ਵੀ ਪਹਿਲੇ ਅ, ਕਾਨੂੰਨ ਜੋ ਹੈ ਵਾਪਿਸ ਲਏ ਜਾਣ, ਤੇ ਉਸ ਤੋਂ ਅੱਜ ਯੂ ਟਰਨ ਲੈ ਲਿੱਤਾ ਗਿਆ, ਉਹਦੇ ਬਾਰੇ ਸਰ ਕੀ ਕਹਿਣਾ ਹੈ?
ਨਹੀਂ ਨਹੀਂ, ਕਾਨੂੰਨ ਤਾਂ ਪ੍ਰਧਾਨ ਮੰਤਰੀ ਜੀ ਨੇ ਵਾਪਸ ਲਿਆ, ਕੰਗਣਾ ਜੀ ਨੇ ਉੱਤੇ ਕੀ ਕਹਿਣਾ?
ਜੀ।
ਉਹ ਵਿਚਾਰੀ ਅਜੇ ਨਵੀਂ ਹੈ ਰਾਜਨੀਤੀ 'ਚ ਅਤੇ ਉਸਨੇ ਭਈ ਉਹਦੇ ਕੋਲੋਂ ਗੱਲਾਂ ਹੋ ਜਾਂਦੀਆਂ ਨੇ ਜਲਦਬਾਜ਼ੀ 'ਚ, ਅਗਰੈਸਿਵ ਹੈਗੀ ਆ, ਬੜਾ ਅੱਛਾ ਅਤੇ ਫਿਲਮ ਸਟਾਰ ਵੀ ਆ, ਔਰ ਸੂਬੇ ਆਪਣੇ ਸੂਬੇ ਦੀਆਂ, ਆਪਣੀ ਅਸੈਂ ਪਾਰਲੀਮੈਂਟ ਦੀਆਂ ਸਮੱਸਿਆਵਾਂ ਉਠਾਵੇ ਮੰਡੀ ਦੀਆਂ, ਬੜੀ ਅੱਛੀ ਗੱਲ ਆ, ਦੇਸ਼ ਦੀਆਂ ਵੀ ਉਠਾਵੇ, ਪਰ ਸੈਂਸਟਿਵ ਮਸਲਿਆਂ 'ਤੇ, ਪੰਜਾਬ ਦੇ ਮਸਲਿਆਂ 'ਤੇ ਥੋੜ੍ਹਾ ਜਿਹਾ ਘੱਟ ਬੋਲੇ ਤਾਂ ਅੱਛੀ ਗੱਲ ਆ, ਅਤੇ ਉਸਨੇ ਅਹਿਸਾਸ ਕਰ ਲਿਆ।
ਜੀ ਅ, ਸਰ, ਜਿਸ ਤਰ੍ਹਾਂ ਕਿ ਤੁਹਾਡਾ ਪਾਰਟੀ ਬਹੁਤ ਵੱਡਾ ਵੱਡਾ ਕੱਦ ਹੈ, ਉਹ ਹਜੇ ਨਵੇਂ ਨਵੇਂ ਆ, ਤਾਂ ਆਪਣਾ ਪਰਸਨਲ ਤੌਰ ਤੇ ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਇਹੀ ਚਾਹੂੰਗਾ ਕਿ ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਮੁੱਦਿਆਂ ਤੋਂ ਬਚੇ। ਅਜੇ ਉਹਨੇ ਬਹੁਤ ਤਰੱਕੀ ਕਰਨੀ ਹੈ, ਏਜ ਵੀ ਛੋਟੀ ਹੈ ਔਰ ਉਹਦਾ ਇੱਕ ਨਾਮ ਵੀ ਬਣ ਗਿਆ ਅਤੇ ਸੈਲੀਬ੍ਰਿਟੀ ਹੈਗੀ ਹੈ ਅਤੇ ਬੜਾ ਅੱਛਾ ਕੰਮ ਕਰ ਸਕਦੀ ਹੈ, ਜਿਸ ਤਰ੍ਹਾਂ ਦੀ ਉਤਸ਼ਾਹਿਤ ਉਹ ਊਰਜਾਵਾਨ ਹੈਗੀ ਹੈ।
ਜੀ। Thank you sir.